ਛੋਟੀ ਰੇਂਜ ਦੇ ਟਰੈਕਟਰ ਮੈਂ ਕਿਹਾ ਬੜੇ ਭਰਾ ਕਹਿੰਦੇ ਹੁੰਦੇ ਵੀਰੇ ਸਾਨੂੰ ਛੋਟੀ ਰੇਂਜ ਦੇ ਟਰੈਕਟਰ ਵੀ ਦਿਖਾਇਆ ਕਰੋ। ਘੱਟ ਰੇਂਜ ਦੇ ਕਹਿਣ ਦਾ ਮਤਲਬ ਲੱਖ ਸਵਾ ਲੱਖ ਦੀ ਰੇਂਜ ਦੇ ਟਰੈਕਟਰ। ਹੁਣ ਬਹੁਤ ਮਿਹਨਤ ਕਰਕੇ ਟਰੈਕਟਰ ਇੱਕ ਭਰਾ ਲਿਆਇਆ ਸਾਡਾ ਤੇ ਚਾਚਾ ਹੀ ਲੱਗਦਾ ਇਹ ਟਰੈਕਟਰ ਲਿਆਇਆ, ਬਹੁਤ ਸਾਫ਼ ਆ ਟਰੈਕਟਰ ਵੀ। ਤੇ ਪਿੱਛੇ ਸਿੱਧੇ ਐਕਸਲਾਂ 'ਚ ਪਿਛਲਾ ਹਿੱਸਾ ਵਾ ਜੀਟਰ, ਜਿਹੜੇ ਸਿੱਧੇ ਐਕਸਲਾਂ ਦੀ ਆਪਾਂ ਵੀਡੀਓ ਪਾਈ ਸੀਗੀ। ਤੇ ਜਿਹੜੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਪਿਛਲੇ ਟਾਇਰ ਵੀ ਵਧੀਆ ਟਰੈਕਟਰ ਦੇ ਤੇ ਐਮ ਆਰ ਐਫ ਦੇ ਪਿਛਲੇ ਟਾਇਰ ਆ। ਤੇ ਆ ਲਿੰਕਾਂ ਜੈਕ ਜੁੱਕ ਸਾਰੇ ਟਰੈਕਟਰ ਦੇ ਵਧੀਆ, ਮਰਗਾੜ ਵੀ ਬਹੁਤ ਸਾਫ਼ ਆ ਟਰੈਕਟਰ ਦੇ, ਕਿਤੋਂ ਕੋਈ ਗਲੇ ਨਹੀਂ ਮਰਗਾਟ ਆ। ਤੁਸੀਂ ਵੇਖ ਲਓ, ਪਿਛਲਾ ਹਿੱਸਾ ਸੁੱਕਾ ਪਿਆ ਟਰੈਕਟਰ ਦਾ ਤੇ ਲਿੰਕਾਂ ਜੈਕ ਸੰਗਲ ਸਾਰਾ ਹੁੱਕ ਵਗੈਰਾ ਕੰਪਲੀਟ ਆ। ਜਾ ਕੇ ਤੁਸੀਂ ਕੰਮ ਲੈਂਦਾ ਆਪਣਾ ਲੈ ਸਕਦੇ ਆ। ਤੇ ਟਰੈਕਟਰ ਦੀ ਨਿਗਾਹ ਸਾਰੀ ਤੁਹਾਨੂੰ ਮਰਾਦਾ ਇੱਕ ਵਾਰੀ। ਤੇ ਆ ਤੁਸੀਂ ਵੇਖ ਲਓ ਟਰੈਕਟਰ। ਤੇ ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੇ ਭਰਾ ਬੇਨਤੀ ਹੈ, ਬਹੁਤ ਪਿਆਰ ਦੇਣ ਦੇ ਆ ਭਰਾ, ਸਪੈਸ਼ਲੀ ਐਨ ਆਰ ਆਈ ਭਰਾ, ਤਰਨ ਤਾਰਨ ਇਲਾਕਾ ਤੇ ਬਹੁਤ ਦੂਰੋਂ ਦੂਰੋਂ ਭਰਾ, ਕਿਹਨਾਂ ਦਾ ਹੱਥ ਬੰਨ੍ਹ ਕੇ ਮੈਂ ਧੰਨਵਾਦ ਕਰਾਂ ਜਿਹੜੇ ਭਰਾ ਇੰਨਾ ਪਿਆਰ ਦੇਣ ਦੇ ਵੀਡੀਓ ਨੂੰ। ਤੇ ਆਪਣਾ ਵੀ ਫਰਜ਼ ਬਣਦਾ ਤਾਂ ਆਪਾਂ ਵੀ ਜਾਣਕਾਰੀਆਂ ਪੂਰੀਆਂ ਦੇਣ ਦੇ ਭਰਾਵਾਂ ਨੂੰ, ਛੋਟੇ ਤੋਂ ਵੱਡੇ ਟਰੈਕਟਰ ਸਾਰੇ। ਅੱਗੇ ਕੱਲ੍ਹ ਜਿਹੜਾ ਬਲੌਗ ਆਊਗਾ ਫੋਰ ਬਾਈ ਫੋਰ ਦਾ ਬਲੌਗ, ਤੁਹਾਨੂੰ ਸਾਰਾ ਫੋਰ ਬਾਈ ਫੋਰ ਦਾ ਬਲੌਗ ਤੁਹਾਨੂੰ ਪੂਰੇ ਟਰੈਕਟਰਾਂ ਦਾ ਦਿਖਾਵਾਂਗੇ। ਤੇ ਆਹ ਤੁਸੀਂ ਵੇਖ ਲਓ ਟਰੈਕਟਰ ਸਾਰਾ, ਆਹ ਲਓ ਓਰੀਜਨਲ ਸਲੈਂਸਰ ਤੱਕ ਓਰੀਜਨਲ ਆ ਟਰੈਕਟਰ ਦਾ ਸਾਰਾ ਹਾਲੇ ਤੱਕ। ਪਹਿਲੀ ਗੱਲ ਤਾਂ ਟਰੈਕਟਰ ਸੈਲਫ ਸਟਾਰਟ ਆ, ਬੈਟਰੀ ਸੈਲਫ ਸਟਾਰਟ ਆ ਨਾਲ, ਨਹੀਂ ਤਾਂ ਟਰੈਕਟਰ ਕਈ ਦੇਖੀਦੇ ਆ ਬੈਟਰੀਆਂ ਨਹੀਂ ਨਾਲ ਹੁੰਦੀਆਂ। ਆਹ ਲਓ ਸਲੈਂਸਰ ਤੱਕ ਟਰੈਕਟਰ ਦੇ ਨਾਲ ਓਰੀਜਨਲ ਆ। ਤੇ ਬਾਕੀ ਇਹ ਅੱਜ ਵੀਡੀਓ ਹੈਗੀ ਆ ਛੇ ਸੱਤ ਦੋ ਹਜ਼ਾਰ ਚੌਵੀ। ਜ਼ਿਆਦਾ ਦਿਨ ਟਰੈਕਟਰ ਨਹੀਂ ਰਹਿੰਦਾ, ਕਈ ਭਰਾ ਫਿਰ ਮਹੀਨਾ ਮਹੀਨਾ ਬਾਅਦ ਵੀ ਫੋਨ ਕਰੀ ਜਾਂਦੇ ਆ। ਦਿਨ ਸ਼ਨੀਵਾਰ ਛੇ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਦੀ ਵੀਡੀਓ ਆ, ਜ਼ਿਆਦਾ ਦੇਰ ਟਰੈਕਟਰ ਨਹੀਂ ਰਹਿਣਾ। ਮੰਗ ਵੀ ਤੁਹਾਨੂੰ ਦੱਸਦਾ ਆ, ਲਾਇਓ ਏਅਰ ਕਲੀਨਰ ਇਹਦਾ। ਆ ਸ਼ੋਅ ਖੋਲੀ ਸੀਗੀ, ਡੀ I engine ਆ, ਦੁਬਾਰੇ ਸ਼ੋਅ ਖੋਲ ਕੇ ਫੇਰ ਦਿਖਾ ਦਿੰਦਾ। ਕਈ ਵਾਰ ਇਹਨਾਂ 'ਚ ਸਾਦੇ ਇੰਜਣ ਵੀ ਆਉਂਦੇ ਆ, ਇਹ ਡੀ I engine ਆ, ਬਰੀਕ ਨੋਜ਼ਲ ਦੇ ਵਿੱਚ ਇੰਜਣ ਆ, ਓਰੀਜਨਲ ਰੇਡੀਏਟਰ ਤੱਕ ਨਾਲ ਦਾ। ਉਹ ਬੈਟਰੀ ਸੈਲਫ ਸਟਾਰਟ ਆ, ਮੈਂ ਸਟਾਰਟ ਕਰਕੇ ਵੀ ਤੁਹਾਨੂੰ ਦਿਖਾਉਣਾ। ਪਹਿਲਾਂ ਸਟਾਰਟ ਤਾਂ ਨਹੀਂ ਕਰਿਆ ਤੇ ਫਿਰ ਵੀਡੀਓ ਦੇ ਵਿੱਚ ਆਵਾਜ਼ ਕਲੀਅਰ ਨਹੀਂ ਆਉਂਦੀ। ਬੰਦ ਕਰਕੇ ਮਾੜਾ ਮਾਰਿਓ ਸੈਲਫ ਸ਼ੋਅ ਬੰਦ ਕਰਕੇ। ਤੇ ਆ ਰਬੜ ਵੀ ਪਾ ਦਿਓ ਓਰੀਜਨਲ ਨਾਲ, ਰਬੜ ਫਿਰ ਗਵਾਚ ਜਾਂਦੀ ਹੈ। ਇਹ ਮੰਗ ਵਗੈਰਾ ਵੀ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਦੇ ਆ, ਸਾਰੀ ਇਨਫੋਰਮੇਸ਼ਨ ਦਈਦੀ ਆ ਕੱਲੀ ਕੱਲੀ ਸਾਰੀ ਵੀਡੀਓ ਦੇ ਵਿੱਚ। ਤੇ ਆ ਤੁਸੀਂ ਵੇਖ ਲਓ, ਬਾਕੀ ਸਾਰਾ ਟਰੈਕਟਰ ਤੁਹਾਨੂੰ ਤਕਰੀਬਨ ਆ ਬ੍ਰੇਕਾਂ, ਲਿਫਟ, ਸਾਰਾ ਚੀਜ਼ਾਂ ਵਰਕਿੰਗ 'ਚ ਹਾਲੇ ਤੱਕ, ਮੀਟਰ ਤੱਕ ਟਰੈਕਟਰ ਦੇ ਚੱਲਦੇ ਆ। ਇਹ ਨੜਿਨਵੇਂ ਮਾਡਲ ਆ ਟਰੈਕਟਰ, ਨੜਿਨਵੇਂ ਮਾਡਲ ਆ, ਮਾਡਲ ਦੇ ਧਿਆਨ ਆ ਗਿਆ, ਨੜਿਨਵੇਂ ਮਾਡਲ ਆ, ਨੜਿਨਵੇਂ ਨੜਿਨਵੇਂ ਮਾਡਲ ਆ ਦੋਸਤੋ। ਤੇ ਹੁਣ ਸਲਫ ਵੱਜਣ ਲੱਗਿਆ ਟਰੈਕਟਰ, ਤੁਹਾਨੂੰ ਵੀ ਸਲਫ ਮਾਰ ਕੇ ਵੀ ਦਿਖਾ ਦਿੰਦੇ ਆ। ਸਾਊਂਡ ਤੁਹਾਨੂੰ ਟਰੈਕਟਰ ਦੀ ਸਾਰੀ ਕਲੀਅਰ ਆ ਜਾਊਗੀ ਆਵਾਜ਼ ਵੀ ਤੇ ਮੰਗ ਵੀ ਸਾਰੀ ਦਿਖਾਉਂਦੇ ਆ। ਬਲੋ ਬਲੂਤ ਨਹੀਂ ਹੈਗੀ ਚਾਚਾ ਇਹਦੇ ਚ ਹੈਂ?
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ,
ਹਾਂ, ਗਰੰਟੀ ਤੇਰੀ ਹੋਵੇ, ਟਰੈਕਟਰ ਤੇਰਾ ਵਾ, ਦੇਖਦਾ ਹਨਾ।
ਬਿਲਕੁਲ ਗਰੰਟੀ ਹੈਗੀ ਹਰੇਕ ਗੱਲ ਦੀ।
ਆਹ ਦਿਖਾਈ ਆ ਖੋਲ ਕੇ ਢੱਕਣ ਦਾ
ਆ ਪੈਪ ਨਾਲੀਓ ਕਰਕੇ ਉਹਨਾਂ ਨੂੰ ਰੱਖ ਲਓ, ਨਾਲੀ ਦਿਖਾ ਦੇ।
ਆ ਲਓ ਵੀਰ ਟਰੈਕਟਰ ਲੋੜ ਨਹੀਂ। ਟਾਇਰ ਦੋਵੇਂ ਵਧੀਆ ਟਾਇਰ ਆ, ਤੇ ਮੀਟਰ ਵੀ ਦਿਖਾਉਂਦਾ ਗੱਲ ਆ। ਗਰਮ ਵਾਲਾ ਮੀਟਰ ਆ, ਪਰਾਂ ਕਰੀ
ਰਹਿਣ ਦੇ
ਲਿਫਟ ਲੁਫਟ ਚੱਲਦੀ ਆ ਪੂਰੀ,
ਘੱਟ ਕਰੀ ਰਹੇ
ਲਿਫਟ ਲੁਫਟ ਚੱਲਦੀ ਆ ਸਹੀ।
ਹੱਥ ਚਲਾਈ ਲਿਫਟ ਮਗਰ
ਲਿਫਟ ਕਿੱਧਰੋਂ ਚੱਲਣੀ ਆ? ਆ ਟਾਇਰ ਐਮ ਆਰ ਐਫ ਦੇ ਆ, ਚੈੱਕ ਕਰ ਲਓ ਸਾਰੇ। ਬਾਰਾਂ ਅਠਾਈ ਦੇ ਅਗਲੇ ਪਿਛਲੇ ਟਾਇਰ ਆ,
ਮੋਹਰਲੇ ਮੋਹਰਲੇ ਪੈਂਦੇ ਆ ਟਰੈਕਟਰ ਦੇ, ਬਾਕੀ ਇੰਜਨ ਬਿਲਕੁਲ ਮੁੱਦਾ ਟਰੈਕਟਰ ਦਾ।
ਲਿਫਟ ਲੁਫਟ ਸਾਰੀ ਓਕੇ ਆ ਟਰੈਕਟਰ ਦੀ। ਆ ਲਓ,
ਐ ਟਰੈਕਟਰ ਮੀਟਰ ਦੀ ਲਿਫਟ ਐ, ਜਿੱਥੇ ਖੜਾ ਲਓ ਉੱਥੇ ਹੀ ਖੜਦੀ ਆ ਲਿਫਟ ਇਸ਼ਾਰੇ ਨਾਲ।
ਮਗਰੋਂ ਲੁੱਕ ਵੀ ਦਿਖਾਓ।
ਤੇ ਸਿਰਫ ਇੱਕ ਛਤਰੀ ਲੱਗਣੀ ਆ, ਜਿਹਨੇ ਭਰਾ ਨੇ ਲਾਉਣੀ ਆ ਕਿ ਛਤਰੀ ਲਾ ਲਿਓ। ਬਾਕੀ ਸਾਰਾ ਟਰੈਕਟਰ ਹੁੱਕ ਡੰਡਾ ਨਾਲ ਆ ਸਾਰਾ ਕੁਝ।
ਲਿਫਟ ਲੁਫਟ ਬਿਲਕੁਲ ਓਕੇ ਆ।
ਲਿਫਟ ਜਿੱਥੇ ਰੋਕੋਗੇ ਉੱਥੇ ਨਿਕਲਦੀ ਆ।
ਤੇ ਫਟਾਫਟ ਸੰਪਰਕ ਕਰ ਲਿਓ।
ਤੇ ਟਰੈਕਟਰ ਦਾ ਮੁੱਲ
ਮੁੱਲ ਹੈਗਾ ਜੀ, ਮੁੱਲ ਦੱਸੋ ਜੀ ਕਿੰਨਾ? ਬੰਦ ਕਰ ਦਿਓ ਪਹਿਲਾਂ ਟਰੈਕਟਰ, ਟਰੈਕਟਰ ਬੰਦ ਕਰੋ ਪਹਿਲਾਂ।
ਇੱਕ ਪੱਚੀ। ਹਾਂ ਹਾਂ, ਥੱਲੇ ਥੱਲੇ।
ਹਾਂ, ਇੱਕ ਲੱਖ ਪੱਚੀ ਹਜ਼ਾਰ ਕਹਿੰਦੇ ਡਿਮਾਂਡ ਆ ਟਰੈਕਟਰ ਦੀ ਵੀਰੋ। ਤੇ ਲੈਣ ਵਾਲੇ ਭਰਾ ਫੋਨ ਕਰਿਓ, ਨਾ ਜ਼ਿਆਦਾ ਵੀਰੇ ਤੰਗ ਕਰਿਓ। ਤੇ ਪਹਿਲੀ ਗੱਲ ਤਾਂ WhatsApp ਕਰ ਦਿਆ ਕਰੋ, ਇਹ ਆਪਾਂ ਕੰਮ ਕਰ ਕਰਨਾ ਹੁੰਦਾ ਇਹ ਟਾਈਮ ਦੇ ਵਿੱਚ। ਤੇ ਜੇ ਕਿਸੇ ਭਰਾ ਦੀ ਨਹੀਂ ਸੁਣੀ ਦੀ ਤੇ ਉਹ ਬਾਈ ਲੜਦਾ ਜਿਹੜਾ ਬੈਠਾ ਹੁੰਦਾ, ਇਸ ਕਰਕੇ ਫੋਨ ਉਹੀ ਭਰਾ ਕਰਿਆ ਕਰੋ ਜਿਨ੍ਹਾਂ ਨੇ ਲੈਣਾ। ਪਹਿਲੀ ਗੱਲ ਤਾਂ WhatsApp 'ਤੇ ਮੈਸੇਜ ਕਰ ਦਿਆ ਕਰੋ। ਟਰੈਕਟਰ ਦੀ ਮੁੱਲ ਜ਼ਿਆਦਾ ਫਰਕ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਇੱਥੇ ਵੀਹ ਵੀਹ ਹਜ਼ਾਰ ਦਾ ਫਰਕ ਨਹੀਂ ਵੀਰ ਪੈਣਾ, ਟਰੈਕਟਰ ਇਹ ਖੋਲ੍ਹਣ ਦੇ ਮੁੱਲ ਦਾ ਟਰੈਕਟਰ ਆ, ਉਹ ਵੀਹ ਪੱਚੀ ਹਜ਼ਾਰ ਦੇ ਥੱਲੇ ਟਰੈਕਟਰ ਦੇ ਟਾਇਰ ਆ ਤੇ ਬਾਕੀ ਬੈਟਰੀ ਆ ਸੈਲਫ ਸਟਾਰਟ, ਤੇ ਇੱਕ ਪੱਚੀ ਦਾ ਆਉਂਦਾ ਵੀ ਕੁਛ ਨਹੀਂ। ਜਿਹਨੇ ਭਰਾਵਾਂ ਨੇ ਲੈਣਾ ਤਾਂ ਫਟਾਫਟ ਫੋਨ ਕਾਲ ਕਰ ਲਿਓ, ਮੈਸੇਜ ਕਰ ਦਿਓ, WhatsApp ਕਰ ਦਿਓ। ਤੇ ਇੰਸਟਾ ਤੇ ਫੇਸਬੁੱਕ ਤੇ ਕਿਤੇ ਵੀ ਕਿਸੇ ਵੀ ਪਲੇਟਫਾਰਮ ਤੇ ਵੀਡੀਓ ਦੇਖਣ ਦੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਦੋਸਤੋ। ਤੇ ਧੰਨਵਾਦ ਵੀਰੋ। ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰਤਾਲੀ ਤੇਈ, ਤਰਾਨਵੇਂ ਇੱਕ ਸੌ ਬਾਹਠ ਜ਼ੀਰੋ ਜ਼ੀਰੋ ਪੰਜ ਸੌ ਬਿਆਸੀ। Bhalwan tractor Patiala ਦੇਖ ਰਹੇ ਹੋ ਤੁਸੀਂ।